ਜੀ ਪਿੰਡ ਸਭਰਾਵਾਂ।
ਚਾਹ ਪਾਣੀ ਕੋਈ ਦੂਜਾ ਗੰਨੇ ਹੈਗੇ ਥੋੜੇ।
ਸਭਰਾਵਾਂ ਤੁਸੀਂ ਹਾਲਾਤ ਦੇਖ ਸਕਦੇ ਹੋ ਵੀ ਜਿਸ ਜਗ੍ਹਾ ਤੇ ਖੜੇ ਆ ਤੇ ਤੁਹਾਨੂੰ ਲੱਗਦਾ ਹੋਣਾ ਵੀ ਅੱਜ ਕਿਸੇ ਦੁਬਾਰਾ ਇੱਕ ਗੁੜ ਦੀ ਵੀਡੀਓ ਕਰਨ ਆਏ ਆ ਜੀ। ਬਿਲਕੁਲ, ਤੇ ਸਭਰਾਵਾਂ ਪਿੰਡ ਦੇ ਵਿੱਚ ਮਾਝੇ ਦੇ ਵਿੱਚ ਅਸੀਂ ਗੁੜ ਦਾ ਵੀਡੀਓ ਸ਼ੂਟ ਕਰਨ ਆਏ ਆ। ਤੇ ਇੱਥੇ ਜਿਹੜਾ ਗੁੜ ਬਣਦਾ ਜੀ ਪਿਓਰ Organic ਤੇ ਓਰੀਜਨਲ ਗੁੜ ਹੁੰਦਾ ਜੀ। ਤੇ ਮੈਨੂੰ ਮੈਂ ਕਲੀਅਰ ਜੀ ਗੱਲ ਆ ਤੇ ਬਾਬਾ ਜੀ ਹੁਣਾਂ ਨੂੰ ਗੱਲਬਾਤ ਪੁੱਛ ਲਾਂਗੇ ਵੀ ਹਾਂ ਵੀ ਜਿਹੜਾ Organic ਗੁੜ ਹੈ ਕਿਵੇਂ ਦਾ ਆ ਤੇ ਕਿਸ ਤਰੀਕੇ ਨਾਲ ਬਣਦਾ ਆ। ਇੱਧਰ ਤੁਹਾਨੂੰ ਦਿਖਾ ਦਈਏ, ਇੱਧਰ ਜਿਹੜੀ ਪੱਤ ਚੱਲਦੀ ਪਈ ਹੈ ਜੀ, ਤੇ ਇਹਨੂੰ ਲਗਭਗ ਹਜੇ ਮੇਰੇ ਹਿਸਾਬ ਨਾਲ ਦਸ ਪੰਦਰਾਂ ਮਿੰਟ ਹਜੇ ਲੱਗਣਗੇ। ਬਾਈ ਲੱਗਣਗੇ ਦਸ ਪੰਦਰਾਂ ਮਿੰਟ ਹਜੇ?
ਹਾਂਜੀ,
ਬਿਲਕੁਲ ਜੀ। ਤੇ ਇੱਧਰ ਨੇ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ,
ਅੱਛਾ, ਉਹ ਮੈਨੂੰ ਹੁਣ ਆਪਾਂ ਇੱਧਰਲੇ ਪਾਸੇ ਆਓ ਥੋੜ੍ਹਾ ਜਿਹਾ, ਨਾਲ ਨਾਲ ਗੁੜ ਦੀ ਨਾ ਨਾਲ ਝਲਕ ਆਉਂਦੀ ਰਹੇ ਪਿੱਛੇ ਵੀਡੀਓ ਦੇ ਵਿੱਚ।
ਠੀਕ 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 ਆ ਜੀ।
ਤੇ ਬਾਈ ਜੀ ਹੁਣ ਮੈਨੂੰ ਦੱਸੋ ਵੀ ਤੁਸੀਂ ਇੱਕ ਇੱਥੇ ਲਿਖ ਕੇ ਲਾਇਆ ਸ਼ੁੱਧ ਗੁੜ ਖਾਓ ਰੋਗ ਭਜਾਓ, ਤੇ ਮੈਨੂੰ ਇੱਕ ਗੱਲ ਦੱਸਿਓ ਜੀ, ਤੁਸੀਂ ਜਿਹੜਾ ਗੁੜ ਬਣਾਉਂਦੇ ਹੋ ਤੁਸੀਂ ਕਹਿੰਦੇ Organic ਗੁੜ ਤੁਸੀਂ ਤਿਆਰ ਕਰਦੇ ਹੋ, ਇਹ Organic ਕਿਵੇਂ ਹੋ ਗਿਆ?
ਹਾਂਜੀ। ਹਾਂਜੀ।
ਗੰਨਾ Organic ਬਣਾਉ ਬੀਜਿਆ ਬਿਨਾਂ ਰੇਹ ਸਪਰੇਆਂ ਤੋਂ ਜਾਂ ਕਿਸ ਤਰੀਕੇ ਨਾਲ?
ਹਾਂਜੀ ਹਾਂਜੀ, ਗੰਨਾ ਹੀ ਪਹਿਲਾਂ ਤਿਆਰ ਕਰਨਾ ਪੈਂਦਾ ਜੀ।
ਅੱਛਾ ਜੀ।
ਤੇ ਜਿਹੜਾ ਵਧੀਆ ਗੰਨਾ ਜਿਹੜਾ ਜ਼ਹਿਰਾਂ ਤੋਂ ਰਹਿਤ, ਫਿਰ ਉਹਦੇ ਤੋਂ ਗੁੜ ਤਿਆਰ ਹੁੰਦਾ।
ਅੱਛਾ ਜੀ। ਇਹ ਕਿੰਨੇ ਸਾਲਾਂ ਤੋਂ ਤੁਸੀਂ ਜਿਹੜਾ ਬਿਨਾਂ ਰੇਹ ਸਪਰੇਆਂ ਤੋਂ ਤੁਸੀਂ ਫਸਲਾਂ ਬੀਜ ਰਹੇ ਹੋ?
ਇਹ ਅਸੀਂ ਅੱਠ ਸਾਲ ਤੋਂ ਗੰਨਾ ਦਾ ਕੰਮ ਕਰ ਰਹੇ ਹਾਂ ਤੇ ਅੱਠ ਸਾਲ ਤੋਂ ਹੀ ਅਸੀਂ ਆਪਣੇ ਖੇਤ ਦੇ ਵਿੱਚ ਅੱਗ ਨਹੀਂ ਲਗਾਈ, ਅੱਗ ਨਹੀਂ ਅਸੀਂ ਲਾਈ, ਜਿਹੜਾ ਫੂ ਸਾਰਾ ਵਿੱਚ ਵਾਹੁੰਦੇ ਹਾਂ ਤੇ ਗੰਨਾ ਜਿਹੜਾ ਇਹ Organic ਤਿਆਰ ਕਰ।
ਅੱਛਾ ਜੀ। ਅੱਛਾ ਜੀ। ਅੱਛਾ, ਗੰਨਾ ਪਿਓਰ Organic ਹੁੰਦਾ ਹੈ।
ਹਾਂਜੀ।
ਠੀਕ ਹੈ ਜੀ। ਤੇ ਬਾਈ ਇੱਕ ਚੀਜ਼ ਮੈਨੂੰ ਹੋਰ ਦੱਸੋ, ਰੇਟ ਕੀ ਆ ਤੁਹਾਡੇ ਗੁੜ ਦਾ?
ਰੇਟ ਇੱਕ ਸੌ ਦਸ ਰੁਪਏ ਆ ਜੀ ਜਿਹੜਾ ਚਾਹ ਵਾਸਤੇ ਆ।
ਅੱਛਾ ਜੀ।
ਉਸ ਤੋਂ ਬਗੈਰ ਜਿਸ ਤਰ੍ਹਾਂ ਤਿਲਾਂ ਵਾਲਾ ਹੋ ਗਿਆ, ਸੌਂਫ ਜਵੈਣ ਵਾਲਾ ਹੋ ਗਿਆ, ਮੂੰਗਫਲੀ ਵਾਲਾ ਹੋ ਗਿਆ, ਛੋਲਿਆਂ ਵਾਲਾ ਹੋ ਗਿਆ,
ਹੂੰ ਹੂੰ
ਕਈ ਤਰ੍ਹਾਂ ਦਾ ਗੁੜ ਆ ਤੇ ਉਹਦਾ ਅਲੱਗ-ਅਲੱਗ ਰੇਟ ਆ।
ਅੱਛਾ ਜੀ।
ਡਰਾਈ ਫਰੂਟ ਵਾਲਾ ਜਿਹੜਾ ਉਹ ਉਹਦਾ ਅਲੱਗ ਦੋ ਸੌ ਰੁਪਏ ਆ, ਜਿਹੜਾ ਸੌਂਫ ਵਾਲਾ, ਤਿਲਾਂ ਵਾਲਾ ਜਾਂ ਇਹ ਇੱਕ ਸੌ ਤੀਹ ਰੁਪਏ ਆ ਛੋ ਛੋਲਿਆਂ ਵਾਲਾ।
ਅੱਛਾ ਜੀ। ਹੂੰ ਇਹ ਇੱਕ ਸੌ ਤੀਹ ਰੁਪਏ।
ਹਾਂਜੀ
ਓਕੇ ਓਕੇ ਜੀ, ਮਤਲਬ ਉਹ ਇੱਕ ਸੌ ਤੀਹ ਰੁਪਏ ਕਿਲੋ ਆ ਜਿਹੜਾ ਤਿਲਾਂ ਵਾਲਾ ਹੋ ਗਿਆ ਜਾਂ ਦੂਜਾ ਹੋ ਗਿਆ, ਤੇ ਜਿਹੜਾ ਔਰੇਂਜ ਜਿਹੜਾ ਸਿਰਫ ਗੁੜ ਵਾਸਤੇ ਆਪਣੀ ਚਾਹ ਵਾਸਤੇ ਆ ਉਹ ਸੌ ਰੁਪਏ ਕਿਲੋ, ਇੱਕ ਸੌ ਦਸ ਰੁਪਏ ਕਿਲੋ।
ਹਾਂਜੀ ਹਾਂਜੀ ਹਾਂ ਹਾਂਜੀ, ਉਹ ਇੱਕ ਸੌ ਦਸ ਰੁਪਏ ਜੀ।
ਤੇ ਸ਼ੱਕਰ ਵੀ ਬਣਾਉਂਦੇ ਹੋ ਤੁਸੀਂ ਜੀ?
ਹਾਂਜੀ, ਸ਼ੱਕਰ ਵੀ ਬਣਾਉਂਦੇ, ਉਹਦਾ ਇੱਕ ਸੌ ਚਾਲੀ ਰੁਪਏ।
ਸ਼ੱਕਰ ਦਾ ਕੀ ਰੇਟ ਹੁੰਦਾ ਜੀ? ਇੱਕ ਸੌ ਚਾਲੀ ਰੁਪਏ। ਅੱਛਾ ਬਾਈ, ਜਿਹੜੀ ਤੁਸੀਂ ਪੱਤ ਕੱਢਦੇ ਹੋ ਇਹ ਕਿੰਨੇ ਕਿਲੋ ਦੀ ਜਿਹੜੀ ਤੁਹਾਡੇ ਇੱਥੇ ਹੁੰਦੀ ਹੈ ਜੀ?
ਹਾਂਜੀ, ਇਹ ਜੇ ਛੇ ਪੀਪੇ ਦੀ ਹੁੰਦੀ ਆ, ਲਗਭਗ ਨੱਬੇ ਲੀਟਰ ਦੀ।
ਅੱਛਾ ਜੀ, ਨੱਬੇ ਲੀਟਰ ਦੀ।
ਹਾਂਜੀ,
ਤੇ ਇਹਦੇ ਵਿੱਚੋਂ ਨੱਬੇ ਲੀਟਰ ਦੇ ਵਿੱਚੋਂ ਕਿੰਨਾ ਗੁੜ ਇਸ ਟਾਈਮ ਬਣ ਬਣ ਰਿਹਾ ਜੀ?
ਇਹ ਹੁਣ ਸਤਾਰਾਂ ਅਠਾਰਾਂ ਕਿਲੋ ਲਗਭਗ ਨਿਕਲਣਾ ਪਿਆ। ਸ਼ੁਰੂ ਜਦੋਂ ਜਦੋਂ ਅਸੀਂ ਸਟਾਰਟ ਕੀਤਾ ਉਦੋਂ ਬਾਰਾਂ ਤੇਰਾਂ ਸੀਗਾ।
ਅੱਛਾ ਜੀ।
ਉਸ ਤੋਂ ਬਾਅਦ ਜਿਉਂ-ਜਿਉਂ ਮੌਸਮ ਬਣਦਾ ਜਾਂਦਾ ਤੇ ਗੁੜ ਦਾ weight ਵੱਧਦਾ ਜਾਂਦਾ,
ਅੱਛਾ, ਗੁੜ ਦਾ ਰੇਟ ਜਿਹੜਾ weight ਹੈਗਾ ਉਹ ਵਧੀ ਜਾਣਾ ਹੈ।
ਵਧੀ ਜਾਂਦਾ ਤੇ ਕੁਆਲਿਟੀ ਵੀ ਬਣਦੀ ਆ, ਕੁਆਲਿਟੀ ਵੀ ਨਾਲ ਨਾਲ ਬਣਦੀ ਆ।
ਅੱਛਾ, ਕੁਆਲਿਟੀ ਵੀ ਨਾਲ ਨਾਲ ਬਣੀ ਜਾਣੀ ਹੈ ਜੀ। ਓਕੇ, ਤੇ ਜਿੱਦਾਂ ਜਿੱਦਾਂ ਹੁਣ ਅੱਗੇ ਮੌਸਮ ਹੋਰ ਖੁੱਲ੍ਹਣੇ ਨੇ ਤੇ ਗੁੜ ਜਿਹੜਾ ਹੋਰ ਜ਼ਿਆਦਾ ਵਧੀਆ, ਓਕੇ,
ਹਾਂਜੀ, ਹੋਰ ਜ਼ਿਆਦਾ ਬਣੂਗਾ ਤੇ ਕੁਆਲਿਟੀ ਵੀ ਜ਼ਿਆਦਾ ਵਧੀਆ ਬਣੂਗੀ।
ਉਨੀ ਜ਼ਿਆਦਾ ਕੁਆਲਿਟੀ ਬੈਟਰ ਹੋ ਜਾਣੀ ਹੈ।
ਹਾਂਜੀ
ਤੇ ਆਪਾਂ ਹੁਣ ਪਹਿਲਾਂ ਕਿ ਗੁੜ ਦੇਖ ਲਈਏ ਜਿਹੜੇ ਤੁਸੀਂ ਗੁੜ ਬਣਾਏ ਨੇ, ਕਿਹੜੇ ਕਿਹੜੇ ਗੁੜ ਨੇ।
ਹਾਂਜੀ, ਆਓ ਜੀ।
ਚਲੋ ਜੀ। ਮਰਹਾਣਾ, ਅੱਛਾ ਮਰਹਾਣਾ ਫਾਰਮ ਸਬਰਾਂ ਤੇ ਲੋਹੜੀ ਦੇ ਗੰਨੇ ਦੀ ਗੰਨੇ ਦਾ ਰਸ ਲੈਣਾ ਤੇ ਵੀਹ ਰੁਪਏ ਲੀਟਰ ਮਿਲਣਾ ਜੀ। ਕਿਆ ਬਾਤ ਹੈ ਜੀ।
ਤੇ ਇਹ ਹੈ ਜੀ ਇੱਧਰ ਗੁੜ ਦੀ ਕੁਆਲਿਟੀਆਂ ਬਾਈ ਹੁਣਾਂ ਨੇ ਰੱਖੀਆਂ ਹੋਈਆਂ। ਕਿਆ ਬਾਤ ਹੈ ਭਾਜੀ। ਭਾਜੀ ਦਿਖਾਓ ਕਿਹੜੇ ਕਿਹੜੇ ਗੁੜ ਨੇ ਤੁਹਾਡੇ ਕੋਲ ਜੀ।
ਆਹ ਤਿਲਾਂ ਵਾਲਾ ਜੀ, ਤੇ ਇਹਦੇ ਵਿੱਚ ਡਰਾਈ ਫਰੂਟ ਵੀ ਮਿਕਸ ਆ।
ਅੱਛਾ ਜੀ।
ਇਹ ਅਲਸੀ ਵਾਲਾ ਜੀ।
ਅੱਛਾ ਜੀ। ਅੱਛਾ, ਇਹ ਅਲਸੀ ਵਾਲਾ ਗੁੜ ਹੈ ਜੀ।
ਹਾਂਜੀ।
ਵਾਹ ਜੀ ਵਾਹ।
ਤੇ ਆਹ ਸੌਂਫ ਜਵੈਣ ਵਾਲਾ ਜੀ।
ਅੱਛਾ, ਇਹ ਸੌਂਫ ਜਵੈਣ ਵਾਲਾ ਆ ਗਿਆ ਜੀ।
ਹਾਂਜੀ।
ਓਕੇ ਜੀ।
ਤੇ ਆਹ ਜਿਹੜਾ ਸਿੰਪਲ ਗੁੜ ਆ ਜੀ।
ਅੱਛਾ ਜੀ। ਅੱਛਾ, ਇਹ ਮੰਨ ਲਓ ਹਰੇਕ ਮਤਲਬ ਕਹਿ ਲਈਏ ਵੀ ਜ਼ਿਲ੍ਹਿਆਂ ਦੇ ਅਲੱਗ-ਅਲੱਗ ਤਰੀਕੇ ਨਾਲ ਸ਼ੁਰੂ ਹੋ ਜਾਂਦਾ ਨਾ।
ਹਾਂਜੀ।
ਸਾਡੇ ਦੁਆਬੇ ਦੇ ਵਿੱਚ ਜਿਹੜੀ ਛੋਟੀ ਪੇਸੀ ਬਣਦੀ ਆ, ਤੁਹਾਡੇ ਇੱਧਰ ਵੱਡੀ ਪੇਸੀ ਬਣਦੀ ਆ ਨਾ।
ਹਾਂਜੀ ਹਾਂਜੀ ਹਾਂ ਵੱਡੀ।
ਅੱਛਾ ਜੀ, ਤੇ ਨਾਲ ਲੱਡੂ ਵੀ ਵੱਟ ਦਿੰਦੇ ਹੋ।
ਹਾਂਜੀ।
ਵਾਹ ਜੀ ਵਾਹ।
ਆਹ ਕੀ ਸ਼ਹਿਦ?
ਇਹ ਸ਼ਹਿਦ ਹੈ ਜੀ।
ਅੱਛਾ ਜੀ, ਇਹ ਵੀ ਤੁਹਾਡਾ ਆਪਣਾ ਹੀ?
ਇਹ ਹਾਂਜੀ, ਇਹ ਸ਼ੁੱਧ ਸ਼ਹਿਦ ਹੈ ਜੀ।
ਅੱਛਾ,
ਅੱਛਾ, ਇਹ ਵੀ ਤਿਆਰ ਕਰਦੇ ਆਪ?
ਸੌ ਸੌ ਪਰਸੈਂਟ ਗਰੰਟੀ ਜੀ ਆਪਣੇ
ਕਿਆ ਬਾਤ।
ਕਿਆ ਬਾਤ ਹੈ ਭਾਜੀ।
ਮੱਖੀਆਂ।
ਤੇ ਬਾਈ ਅਹ ਮੈਨੂੰ ਹੁਣ ਇਹ ਗੱਲ ਦੱਸੋ ਵੀ ਆਪਾਂ ਹੁਣ ਦੁਬਾਰਾ ਚੱਲਦੇ ਹਾਂ ਗੁੜ ਦੇ ਉੱਥੇ ਹੀ, ਜਿੱਥੇ ਤੁਹਾਡੀ ਪੱਤ ਤਿਆਰ।
ਹਾਂਜੀ। ਹਾਂਜੀ।
ਬਾਈ ਜੀ, ਜਦੋਂ ਗੰਨੇ ਦੀ ਤੁਸੀਂ ਇਹਦੇ ਵਿੱਚ ਅਹ, ਪੱਤ ਕੱਢਦੇ ਹੋ ਤੇ ਕੀ ਕੀ ਪਾਉਂਦੇ ਹੋ ਉਹਦੇ ਵਿੱਚ? ਕੋਈ ਕੈਮੀਕਲ ਵਗੈਰਾ ਤਾਂ ਯੂਜ਼ ਕਰ?
ਇਹਦੇ 'ਚ ਮਿੱਠੇ ਸੋਡੇ ਦੀ ਥੋੜ੍ਹੀ ਜਿਹੀ ਵਰਤੋਂ ਕੀਤੀ ਜਾਂਦੀ ਜੀ, ਬਿਲਕੁਲ ਘੱਟ ਮਾਤਰਾ ਦੇ ਵਿੱਚ, ਜਿਹਦੇ ਨਾਲ ਕਿ ਉਹ ਰੰਗ ਸਾਫ਼ ਹੋ ਜਾਂਦਾ ਅਤੇ ਦਿੱਖ ਉਹਦੀ ਵਧੀਆ ਹੋ ਜਾਂਦੀ ਹੈ, ਦਿੱਖ ਵਧੀਆ ਹੋ ਜਾਂਦੀ।
ਅੱਛਾ ਜੀ। ਹੂੰ। ਦਿੱਖ ਵਧੀਆ ਹੋ ਜਾਂਦੀ ਆ। ਅੱਛਾ, ਕਈ ਚੀਜ਼ ਕਈ ਲੋਕ ਹੋਰ ਹਿਸਾਬ ਨਾਲ ਵੀ ਉਹ ਕਰਦੇ ਆ ਨਾ, ਉਹ ਕੋਈ ਚੀਜ਼ ਉਹ ਚਲਾਈ ਟਾਈਪ ਕੀ ਹੁੰਦੀ, ਕੀ ਕੀ ਅਹ, ਭਿੰਡੀਆਂ ਦੀ ਹੁੰਦੀ, ਪਾਣੀ ਹੋ ਗਿਆ ਉਹ।
ਉਹ ਤੇ ਉਹ ਨਹੀਂ, ਹਾਂਜੀ, ਉਹ ਸੁਖਲਾਈ ਬੂਟੀ ਇੱਕ ਹੁੰਦੀ ਆ ਜੀ, ਜੰਗਲੀ ਭਿੰਡੀ ਵੀ ਕਹਿ ਦਿੰਦੇ, ਸੁਖਲਾਈ ਬੂਟੀ ਵੀ ਕਹਿ ਦਿੰਦੇ ਆ।
ਅੱਛਾ ਜੀ। ਹਾਂਜੀ ਹਾਂਜੀ।
ਉਹਦੇ ਨਾਲ ਵੀ ਪਾਉਂਦੇ ਆ, ਉਹ ਮੈਲ ਲਾਹੁੰਦੇ ਆ, ਉਹਦੇ ਨਾਲ ਵੀ ਮੈਲ ਲਾਹੁੰਦੇ ਆ।
ਉਹਦੇ ਨਾਲ ਵੀ ਮੈਲ ਲਾਉਂਦੇ ਆ।
ਉਹਦੇ ਨਾਲ ਸੁਣਨ 'ਚ ਆਇਆ ਵਾ ਵੀ ਉਹਦੇ ਨਾਲ ਚਾਹ ਫੁੱਟਦੀ ਆ ਜਦੋਂ ਜ਼ਿਆਦਾ ਵਰਤੋਂ ਕਰਦੇ ਆ,
ਓਕੇ। ਅੱਛਾ, ਜ਼ਿਆਦਾ ਵਰਤੋਂ ਕਰਨਾ ਉਹਦੀ ਚਾਹ ਫੁੱਟ ਜਾਂਦੀ ਹੈ ਉਹਦੇ।
ਚਾਹ ਫੁੱਟ ਜਾਂਦੀ ਆ। ਅਤੇ ਦੂਸਰਾ ਇਹਦੇ ਆ ਵੀ ਉਹ ਜਦੋਂ ਉਹਨੂੰ ਅਸੀਂ, ਮੈਂ ਵੀ ਪਹਿਲੇ ਦਿਨ ਇੱਕ ਦਿਨ ਵਰਤੀ ਸੀ, ਅਤੇ ਉਹ ਜਦੋਂ ਉਹਨੂੰ ਪਾਣੀ ਦੇ ਵਿੱਚ ਭਿਉਣਾ ਪੈਂਦਾ ਕੁਛ ਚਿਰ, ਅਤੇ ਜਦੋਂ ਉਹਨੂੰ ਅਸੀਂ ਉਹਨੂੰ ਮਲਦੇ ਹਾਂ ਤਾਂ ਉਹ ਜਿਲਬਾਂ ਜਿਹੀਆਂ ਬਣ ਜਾਂਦੀਆਂ, ਉਹ ਵੇਖਣ ਨੂੰ ਮਤਲਬ ਜੀਅ ਨਹੀਂ ਕਰਦਾ ਉਹਦਾ।
ਓਕੇ। ਹੂੰ। ਹੂੰ। ਜਲਬ ਜੀ ਬਣ ਜਾਂਦੀ ਹੈ। ਹੂੰ ਹੂੰ ਹੂੰ।
ਇਸ ਕਰਕੇ ਫਿਰ ਅਸੀਂ ਉਹ ਨਹੀਂ ਵਰਤਦੇ ਅਤੇ ਮਿੱਠਾ ਸੋਡਾ ਅਸੀਂ ਵਰਤਦੇ ਹਾਂ, ਜਿਹੜੇ ਕਿ ਸਾਡੇ ਦਾਦੇ ਪੜਦਾਦੇ ਵੱਡੇ ਵਡੇਰੇ ਵਰਤਦੇ ਆਏ ਆ।
ਅੱਛਾ। ਬਿਲਕੁਲ।
ਹਾਂਜੀ।
ਤੇ ਮਿੱਠਾ ਸੋਡਾ ਵੈਸੇ ਵੀ ਸਿਹਤ ਲਈ ਹਾਨੀਕਾਰਕ ਨਹੀਂ ਹੈਗਾ, ਹਨਾ?
ਹਾਂਜੀ, ਕੋਈ ਹਾਨੀਕਾਰਕ ਨਹੀਂ ਜੀ, ਇਹਨੂੰ ਆਪਾਂ ਕੈਮੀਕਲ ਨਹੀਂ ਕਹਿ ਸਕਦੇ ਅਤੇ ਇਹ ਅਸੀਂ ਥੋੜ੍ਹਾ ਜਿਹਾ ਵਰਤਦੇ।
ਥੋੜ੍ਹਾ ਜਿਹਾ ਖਾਣਾ ਵੀ ਚਾਹੀਦਾ ਆ। ਹਾਂ, ਮਤਲਬ ਉਹਨੂੰ ਇੱਕ ਸਫਾਈ ਲਈ ਇੱਕ ਜਿੱਦਾਂ ਇਹ ਗ- ਗੰਨੇ ਦਾ ਗੁੜ ਨੂੰ ਗੰਨੇ ਦੇ ਰਸ ਨੂੰ ਸਾਫ਼ ਕਰ ਦਿੰਦਾ, ਉਵੇਂ ਆਪਣੇ ਪੇਟ ਨੂੰ ਵੀ ਸਾਫ਼ ਕਰ ਦਿੰਦਾ।
ਹਾਂਜੀ। ਹਾਂਜੀ, ਪੇਟ ਨੂੰ ਸਾਫ਼ ਕਰਨਾ ਬਿਲਕੁਲ।
ਵਾਹ ਜੀ ਵਾਹ। ਬਿਲਕੁਲ ਭਾਜੀ। ਤੇ ਬਾਈ ਹੁਣ ਕਿੰਨਾ ਟਾਈਮ ਲੱਗਣਾ ਇਹਨੂੰ ਇਹ ਰਸ ਇਹਦਾ ਕਰਨ ਨੂੰ?
ਇਹਨੂੰ ਕੋਈ ਵੀਹ ਕੁ ਮਿੰਟ ਲੱਗਣਗੇ, ਵੀਹ ਪੱਚੀ ਮਿੰਟ ਗੁੜ ਪਾਉਣ ਲੱਗ ਬਣਾਉਣ ਲੱਗਿਆ
ਅੱਛਾ ਜੀ। ਵੀਹ ਪੱਚੀ ਕੁ ਮਿੰਟਾਂ ਦੇ ਵਿੱਚ ਪ੍ਰੋਪਰ ਇਹ ਤਿਆਰ ਹੋ ਜਾਣਾ ਜੀ।
ਪ੍ਰੋਪਰ ਤਿਆਰ ਹੋ ਜਾਊਗਾ ਜੀ।
ਓਕੇ ਜੀ। ਤੇ ਤੁਸੀਂ ਅ, ਗੁੜ ਦੀ ਡਿਲੀਵਰੀ ਵਗੈਰਾ ਵੀ ਕਰ ਦਿੰਦੇ ਹੋ ਕਿ ਤੁਹਾਨੂੰ ਕੋਲੋਂ ਇੱਥੋਂ ਲੈ ਕੇ ਜਾਣਾ ਪੈਂਦਾ ਆ ਕੇ?
ਵੇਖੋ ਜੀ, ਡਿਲੀਵਰੀ ਤਾਂ ਅਸੀਂ ਕਰ ਸਕਦੇ ਹਾਂ, ਪਰ ਡਿਲੀਵਰੀ ਜੋਗਾ ਜਮ੍ਹਾਂ ਹੀ ਨਹੀਂ ਹੁੰਦਾ।
ਅੱਛਾ ਜੀ। ਅੱਛਾ ਜੀ।
ਜਿੰਨਾ ਕੁ ਬਣਦਾ ਰੋਜ਼ਾਨਾ ਲਗਭਗ ਦੋ ਕੁਇੰਟਲ ਬਣਦਾ, ਅਸੀਂ ਅਜੇ ਦੋ ਕੁਇੰਟਲ ਬਣਾਉਂਦੇ ਹਾਂ ਅਤੇ ਦੋ ਕੁਇੰਟਲ ਸ਼ਾਮ ਤੱਕ ਸੇਲ ਹੋ ਜਾਂਦਾ, ਵਿਕ ਜਾਂਦਾ,
ਅੱਛਾ ਜੀ। ਹੂੰ। ਅੱਛਾ, ਸ਼ਾਮ ਤੱਕ ਵਿਕ ਜਾਂਦਾ ਸਾਰਾ? ਓਕੇ, ਮਤਲਬ ਵੀ ਕੋਈ ਤੁਹਾਡੇ ਕੋਲ ਜਮ੍ਹਾਂ ਨਹੀਂ ਹੋ ਰਿਹਾ ਕੋਈ ਵੀ?
ਜਮ੍ਹਾਂ ਨਹੀਂ ਹੋ ਰਿਹਾ। ਉਸ ਤਰ੍ਹਾਂ ਦੀ ਡਿਮਾਂਡ ਬਾਹਰ ਯੂ ਐਸ ਏ ਤੋਂ ਵੀ ਆ, ਕੈਨੇਡਾ ਤੋਂ ਵੀ ਆ, ਵਿਦੇਸ਼ਾਂ ਤੋਂ, ਸਾਰਿਆਂ ਦੇਸ਼ਾਂ ਤੋਂ ਹੀ ਆਈ ਆ ਕਿ ਪਾਰਸਲ ਕਰ ਦਿਓ, ਕੋਈ ਕਹਿੰਦਾ ਕੋਰੀਅਰ ਕਰ ਦਿਓ।
ਅੱਛਾ ਜੀ। ਅੱਛਾ ਜੀ। ਜੀ। ਹੂੰ।
ਇੱਥੇ ਦੇਸ਼ ਦੇ ਵਿੱਚੋਂ ਵੀ, ਮਤਲਬ ਸਾਰਿਆਂ ਸਟੇਟਾਂ ਦੇ ਵਿੱਚੋਂ ਹੀ ਡਿਮਾਂਡ ਬਹੁਤ ਆ, ਪਰ ਸਾਡੇ ਕੋਲ ਇੰਨਾ ਹੁੰਦਾ ਹੀ ਨਹੀਂ ਕਿ ਅਸੀਂ ਉਹ ਡਿਮਾਂਡ ਪੂਰੀ ਕਰ ਸਕੀਏ।
ਹੂੰ। ਅੱਛਾ ਜੀ। <laughs> ਤੇ ਬਾਈ ਜੀ ਫਿਰ ਜਦੋਂ ਹੁਣ ਕੋਈ ਬੰਦੇ ਨੂੰ ਹੁਣ ਜਦੋਂ ਸਾਨੂੰ ਕੋਈ ਗੁੜ ਚਾਹੀਦਾ ਹੋਊਗਾ, ਫਿਰ ਕਿਵੇਂ ਸਾਨੂੰ ਕਿਵੇਂ ਗੁੜ ਮਿਲੂਗਾ ਫਿਰ, ਜਦੋਂ ਡਿਮਾਂਡ ਤਾਂ ਤੁਹਾਡੀ ਪਹਿਲਾਂ ਹੀ ਖਤਮ ਬੁੱਕ ਹੋਈ ਹੁੰਦੀ ਹੈ ਚੀਜ਼ਾਂ?
ਹਾਂਜੀ ਹਾਂਜੀ। ਇਹਦਾ ਇਹਦਾ ਵੇਖੋ ਜੀ, ਅਸੀਂ ਅੱਠ ਕੜਾਹੇ ਲਾਏ ਹੋਏ ਆ, ਇਹਨੂੰ ਕੜਾਹੇ ਵਧਾਵਾਂਗੇ।
ਅੱਛਾ ਜੀ। ਅੱਛਾ।
ਅਜੇ ਦੋ ਕੜਾਹੇ ਅਸੀਂ ਜੂਸ, ਚਾਰ ਕੜਾਹੇ ਜੂਸ ਕਰਦੇ ਹਾਂ, ਦੋ ਭੱਠੀਆਂ।
ਅੱਛਾ, ਗੰਨਾ ਕਿੰਨਾ ਖੇਤੀ ਕਿੰਨੀ ਖੇਤੀ ਕਰਦੇ ਗੰਨੇ ਦੀ?
ਗੰਨਾ ਸਾਡੇ ਕੋਲ ਤਿੰਨ ਏਕੜ ਆ ਜੀ ਆਪਣਾ।
ਅੱਛਾ, ਤਿੰਨ ਏਕੜ।
ਹਾਂ, ਪਰ ਐਰਕੀ ਗੁਰੂ ਦੀ ਕਿਰਪਾ ਨਾਲ ਥੋੜ੍ਹਾ ਪੈ ਗਿਆ ਕੋਈ, ਸਾਨੂੰ ਗੰਨਾ ਪਾਸੋਂ ਲੈਣਾ ਪਊਗਾ, ਜਿਹੜਾ ਉਹ ਵੀ ਉਹਨਾਂ ਨੇ ਵਧੀਆ ਢੰਗ ਨਾਲ ਤਿਆਰ ਕੀਤਾ।
ਅੱਛਾ। ਅੱਛਾ ਜੀ।
ਹਾਂ, ਅਸੀਂ ਅੱਜ ਹੀ ਵੇਖਿਆ ਵਾ, ਦੋ ਕੁ ਏਕੜ ਗੰਨਾ ਅਸੀਂ ਹੋਰ ਖਰੀਦ ਰਹੇ ਹਾਂ।
ਅੱਛਾ, ਤੇ ਤਿੰਨ ਏਕੜ ਵਾਲਾ ਵੇਖਿਆ ਤੁਹਾਡਾ?
ਤੇ ਤਿੰਨ ਏਕੜ ਵਾਲਾ, ਉਹਦੇ ਚੋਂ ਇੱਕ ਏਕੜ ਰਹਿ ਗਿਆ, ਦੋ ਏਕੜ ਅਸੀਂ ਕੱਢ ਲਿਆ।
ਅੱਛਾ, ਇੱਕ ਏਕੜ ਰਹਿ ਗਿਆ। ਅੱਛਾ, ਦੋ ਏਕੜ ਤੁਹਾਡਾ ਹੋ ਗਿਆ ਖਤਮ।
ਹਾਂਜੀ ਹਾਂਜੀ।
ਤੇ ਅੱਛਾ, ਇੱਕ ਚੀਜ਼ ਹੋਰ ਦੱਸੋ, ਕਈ ਲੋਕ ਕਹਿ ਦਿੰਦੇ ਆ ਵੀ ਇਹ ਸੌਦਾ ਆ ਜਿਹੜਾ ਨਾ, ਇਹ ਥੋੜ੍ਹਾ ਜਿਹਾ ਸ- ਅਹ ਸਸਤਾ, ਅਹ ਘੱਟ ਪੈਸੇ ਵਾਲਾ ਸੌਦਾ ਆ, ਕਮਾਈ ਘੱਟ ਆ। ਕੀ ਤੁਸੀਂ ਮੰਨਦੇ ਹੋ ਵਾਕਿਆ 'ਚ ਕਮਾਈ ਘੱਟ ਹੈਗੀ ਆ?
ਵੇਖੋ ਜੀ, ਕਮਾਈ ਭਾਵੇਂ ਘੱਟ ਹੋਵੇ, ਪਰ ਇੱਕ ਤਾਂ ਇਮਾਨਦਾਰੀ ਦੀ ਆ, ਮਿਹਨਤ ਜ਼ਰੂਰ ਇਹਦੇ ਵਿੱਚ ਵੱਧ ਲੱਗਦੀ ਆ, ਲੇਬਰ ਦਾ ਖਰਚਾ ਵੀ ਵੱਧ ਲੱਗਦਾ, ਸਾਰੀਆਂ ਫਸਲਾਂ ਨਾਲੋਂ ਲੇਬਰ ਦਾ ਖਰਚਾ ਇਹਦੇ ਵਿੱਚ ਵੱਧ ਆ, ਅਤੇ ਇਸ ਕਰਕੇ ਲੋਕ ਇਹਨੂੰ ਨਹੀਂ ਪਸੰਦ ਕਰਦੇ, ਛੱਡ ਜਾਂਦੇ ਆ ਕਿ ਇੰਨਾ ਖਪਾ ਕੌਣ ਕਰੇ।
ਜੀ। ਹਾਂਜੀ। ਹੂੰ। ਵਾਧਿਆ ਜੀ। ਹੂੰ। ਹੂੰ।
ਅਤੇ ਬਾਕੀ ਜੇ ਖਪਾ ਕਰੀਏ ਤਾਂ ਆਮਦਨ ਹੈਗੀ ਆ, ਦੂਸਰੀਆਂ ਫ ਝੋਨੇ ਕਣਕ ਨਾਲੋਂ ਵੱਧ ਹੀ ਵੱਟੇ ਜਾਂਦੇ, ਘੱਟ ਨਹੀਂ।
ਜੀ। ਪਰ ਇੱਕ ਚੀਜ਼ ਹੋਰ ਵੀ, ਇੱਕ ਟਾਈਮ ਇਹ ਸੀਗਾ ਵੀ ਗੰਨ- ਅਹ ਇੱਕ ਪਾਸੇ ਖੰਡ ਹੁੰਦੀ ਸੀ, ਇੱਕ ਪਾਸੇ ਗੁੜ ਹੁੰਦਾ ਸੀ, ਰੇਟ ਜਿਹੜਾ ਗੁੜ ਦਾ ਘੱਟ ਹੁੰਦਾ ਸੀ ਤੇ ਖੰਡ ਦਾ ਜ਼ਿਆਦਾ ਹੁੰਦਾ ਸੀ।
ਹਾਂਜੀ, ਘੱਟ ਹੁੰਦਾ। ਹਾਂਜੀ,
ਤੇ ਅੱਜ ਇਹ ਉਲਟ ਹੋ ਗਿਆ ਵੀ ਡਬਲ ਉਲਟ, ਡਬਲ ਮੰਨ ਲਓ ਲਾ ਲਓ ਤਿੱਗਣਾ ਹੋ ਚੱਲਿਆ ਕਹਿ ਲਈਏ।
ਆ ਡਬਲ ਹੋ ਗਿਆ ਲਗਭਗ। ਹਾਂਜੀ ਹਾਂਜੀ
ਜਦ ਇੱਕ ਸੌ ਦਸ ਰੁਪਏ ਕਿਲੋ, ਪੰਤਾਲੀ ਪੰਤਾਲੀ ਨੱਬੇ ਰੁਪਏ ਹੋ ਗਿਆ, ਮਤਲਬ ਫਿਰ ਡੇਢਾ ਹੋ ਗਿਆ ਜੀ, ਹੈ ਨਾ?
ਹਾਂਜੀ ਹਾਂਜੀ
ਡੇਢਾ ਰੇਟ ਹੋ ਗਿਆ ਤੇ ਫਿਰ ਡੇਢੇ ਰੇਟ ਦੇ ਵਿੱਚ ਤਾਂ ਕੁਛ ਤਾਂ ਕਮਾਈ ਹੁੰਦੀ ਹੋਣੀ ਹੈ।
ਹਾਂਜੀ, ਹੋ ਜਾਂਦੀ।
ਚਲੋ ਜੀ। ਤੇ ਅੱਛਾ, ਅਹ ਤੁਹਾਨੂੰ ਦਿਖਾ ਦਈਏ, ਇੱਧਰ ਇੱਕ ਕੜਾਹੇ ਆਹ ਲੱਗੇ ਹੋਏ ਨੇ, ਦੋ ਦੋ ਕੜਾਹੇ ਉਧਰ ਲੱਗੇ ਨੇ ਤੇ ਬਈ ਇੱਧਰ ਦੋ ਕੜਾਹੇ ਇੱਧਰ ਲੱਗੇ, ਮਤਲਬ ਚਾਰ ਕੜਾਹੇ ਟੋਟਲ ਲਾਏ ਤੁਸੀਂ, ਚਾਰ ਵੀ ਅੱਠ ਲੱਗੇ ਨੇ।
ਆ ਦੋ ਚਾਰ ਅੱਠ ਲੱਗੇ ਜੀ।
ਤੇ ਇਹ ਅੱਠਾਂ ਦੇ ਵਿੱਚ ਇਕੱਠਾ ਗੁੜ ਬਣ ਬਣਾ ਲੈਂਦੇ ਹੋ ਜਾਂ ਕਿੱਦਾਂ? ਜਿੱਦਾਂ ਉਹ 'ਚ ਥੋੜ੍ਹੀ ਰਸ ਠੰਡੀ ਪਾ ਲਈ, ਉਹਦੇ ਵਿੱਚ ਫਿਰ ਉੱਧਰ ਪਾ ਲਈ?
ਇਹ ਹਾਂਜੀ, ਇਹਦੇ ਵਿੱਚ ਮੈਲ ਲੈ ਜਾਂਦੀ ਆ। ਹੁਣ ਤੇ ਲਾਸਟ ਆ ਨਾ, ਲਾਸਟ ਪਾਤਾ, ਮਗਰ ਪਾਣੀ ਪਾਇਆ ਨਹੀਂ।
ਅੱਛਾ ਜੀ। ਜੀ। ਅੱਛਾ ਜੀ, ਆਖਰੀ ਪੱਤਿਆ ਇਹ।
ਹਾਂਜੀ, ਇਹਦੇ ਨਹੀਂ ਤੇ ਗੰਨੇ ਦਾ ਰਸ ਹੁੰਦਾ, ਉਹਦੀ ਮੈਲ ਲੈ ਜਾਂਦੀ, ਇਹਨੂੰ ਸਾਫ਼ ਕਰ ਲਈਦਾ ਤੇ ਉਹ ਗੁੜ ਕੱਢ ਕੇ ਗੰਢ 'ਚ ਪਾ ਲੈਣਾ ਤੇ ਇੱਧਰੋਂ ਫਿਰ ਉੱਧਰ ਪਲਟ ਲੈਣਾ।
ਅੱਛਾ ਜੀ। ਉਹਦੇ ਵਿੱਚ ਉਹ ਪਲਟ ਲੈਣਾ ਉਹਨੂੰ।
ਹਾਂਜੀ,
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਇਸ ਕਰਕੇ ਫਿਰ ਉਹ ਲੇਬਰ ਵਧਾ ਲਈਦੀ ਆ, ਅਤੇ ਜਿੰਨਾ ਜਿੰਨੀ ਡਿਮਾਂਡ ਹੋਵੇ ਪੂਰੇ। ਜਿਹੜੀ ਲੇਬਰ ਗੰਨਾ ਛਿੱਲਣ ਵਾਲੀ, ਉਹ ਛਿਲਾਈ ਕਰੀ ਜਾਂਦੀ ਆ।
ਸਲਾਈ ਕਰੀ ਜਾਂਦੀ ਹੈ।
ਅਸੀਂ ਜਿਹੜੇ ਇੱਥੇ ਗੁੜ ਬਣਾਉਣ ਵਾਲੇ, ਅਸੀਂ ਗੁੜ ਬਣਾਈ ਜਾਂਦੇ ਹਾਂ ਅਤੇ ਉਹ ਪ੍ਰੋਪਰ ਕੰਮ ਚੱਲੀ ਜਾਂਦਾ।
ਓਕੇ। ਚਲੀ ਜਾਂਦਾ ਜੀ।
ਹਾਂਜੀ,
ਵਾਹ ਜੀ ਵਾਹ। ਤੇ ਚਲੋ ਜੀ, ਹੁਣ ਫਿਰ ਆਪਾਂ ਇਹ ਕੰਮ ਕਰਦੇ ਹਾਂ ਜੀ, ਹੁਣ ਗੁੜ ਨਿਕਲ ਅ, ਤਿਆਰੀ ਹੋ ਰਹੀ ਆ ਤੇ ਫਿਰ ਹੁਣ ਆਪਾਂ ਗ- ਤਾਜ਼ਾ ਗੁੜ ਟੇਸਟ ਕਰਦੇ ਹਾਂ ਜੀ।
ਤੇ ਨਾਲੇ ਤੁਹਾਨੂੰ ਵੀ ਦੱਸੀਏ ਕਿਵੇਂ ਦਾ ਗੁੜ ਆ ਇੱਥੇ ਦਾ ਤੇ ਕਿਵੇਂ ਦਾ ਨਹੀਂ।
ਹਾਂਜੀ।
ਤੇ ਬਾਈ ਆਰਡਰ ਕਰਨ ਵਾਸਤੇ ਆਪਣੇ ਮੋਬਾਈਲ ਨੰਬਰ ਬੋਲ ਦਿਓ ਜੀ, ਜਿਹਨਾਂ ਜਿਨ੍ਹਾਂ ਨੂੰ ਕਿਤੇ ਗੁੜ ਲੈਣਾ ਹੋਵੇ ਤੇ ਆਪਣਾ ਨੰਬਰ ਜ਼ਰੂਰ ਦੇ ਦਿਓ ਜੀ।
ਚੁਰਾਨਵੇਂ ਛੇ ਚੁਤਾਲੀ ਉਨਤਾਲੀ ਛੇ ਸੌ ਪੰਜ।
ਜੀ। ਚੁਰਾਨਵੇਂ ਛੇ ਚੁਤਾਲੀ ਉਨਤਾਲੀ ਛੇ ਸੌ ਪੰਜ।
ਚੁਰਾਨਵੇਂ ਛੇ ਚੁਤਾਲੀ ਉਨਤਾਲੀ ਛੇ ਸੌ ਪੰਜ। ਹਾਂ, ਲੜਕੇ ਦਾ ਹੈਗਾ ਬਾਹਠ ਅੱਠ ਉਣੰਜਾ ਤੇਤੀ ਅੱਠ ਸੌ ਪੰਜ।
ਜੀ, ਕਿਆ ਬਾਤ ਹੈ ਜੀ, ਬਹੁਤ ਵਧੀਆ ਭਾਜੀ, ਤੇ thank you so much ਜੀ, ਬਹੁਤ ਵਧੀਆ ਕੀਮਤੀ ਜਾਣਕਾਰੀ ਦਿੱਤੀ ਜੀ, thank you so much ਜੀ।
ਹਾਂਜੀ, ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਧਰ ਗੁੜ ਸਾਡਾ ਤਿਆਰ ਹੋ ਚੱਲਿਆ, ਜਦ ਤੱਕ ਹੁਣ ਕਰਦੇ ਆ ਜੀ ਗੁੜ ਨੂੰ ਟੇਸਟ।
ਹਾਂਜੀ, ਧੰਨਵਾਦ ਜੀ ਤੁਹਾਡਾ ਆਇਆਂ ਦਾ, ਬਹੁਤ ਬਹੁਤ ਧੰਨਵਾਦ।
Thank you ਜੀ। ਬਾਈ ਜੀ, ਇਹਦਾ ਜਿਹੜਾ ਰੰਗ ਆ ਥੋੜਾ ਜਿਹਾ ਇਹ ਹਲਕਾ ਜਿਹਾ ਕਾਲੇਪਨ ਦੇ ਵਿੱਚ ਕਿਉਂ ਹੁੰਦਾ ਇਹ?
ਇਹ ਵੇਖੋ ਜੀ, ਗੁੜ ਬਣਾਉਣ ਵਾਲੀਆਂ ਯੂਨੀਵਰਸਿਟੀ ਨੇ ਛੇ ਕਿਸਮਾਂ ਦਿੱਤੀਆਂ ਹੋਈਆਂ,
ਅੱਛਾ ਜੀ।
ਤੇ ਇਹ ਛੇਆਂ ਕਿਸਮਾਂ ਦੇ ਹੀ ਆਪੋ ਆਪਣੀ ਉਹਦਾ ਰੰਗ ਆ, ਆਪੋ ਆਪਣੀ ਦਿੱਖ।
ਰੰਗ ਇਹ ਕਿਹੜੀ ਕਿਸਮ ਦਾ ਗੁੜ ਹੈ ਜੀ?
ਇਹ ਪੰਦਰਾਂ ਜ਼ੀਰੋ ਤੇਈ ਦਾ ਜੀ, ਇਹ ਨਵੀਂ ਕਿਸਮ ਹੀ ਆਈ ਆ ਤੇ ਇੱਕ ਦੋ ਸਾਲ ਤੋਂ ਆ ਲਗਭਗ ਕਿਸਾਨਾਂ ਕੋਲ ਪਹੁੰਚੀ ਆ।
ਪੰਦਰਾਂ ਜ਼ੀਰੋ ਤੇਈ। ਅੱਛਾ ਜੀ। ਅੱਛਾ ਜੀ। ਜੀ।
ਇਹਦਾ ਆਪਣਾ ਹੀ ਸਵਾਦ ਆ। ਇੱਕ ਸੀ ਓ ਇੱਕ ਸੌ ਅਠਾਰਾਂ ਆਉਂਦੀ ਆ, ਉਹਦਾ ਰੰਗ ਥੋੜ੍ਹਾ ਜਿਹਾ ਇਹਦੇ ਨਾਲ ਬਲੈਕ ਹੁੰਦਾ।
ਜੀ।
ਇਹਨਾਂ ਦੋਵਾਂ ਕਿਸਮਾਂ 'ਚ ਕਣ ਬਹੁਤ ਹੁੰਦਾ।
ਕਣ ਬਹੁਤ ਹੁੰਦੀ ਆ।
ਹਾਂਜੀ,
ਓਕੇ, ਤੇ ਰੰਗ ਥੋੜਾ ਜਿਹਾ ਵੈਸੇ ਕਾਲਾ ਹੋਣਾ ਨਾ?
ਨਹੀਂ, ਰੰਗ ਇਹਦਾ ਵਧੀਆ ਹੋ ਜਾਊਗਾ ਜੀ, ਉਹ ਜਿਹੜਾ ਗੁੜ ਬਣਿਆ ਉਹੋ ਜਿਹਾ ਹੋ ਜੂ ਰੰਗ।
ਅੱਛਾ ਜੀ। ਓਕੇ, ਅੱਛਾ, ਐਦਾਂ ਦੇਖਣ ਨੂੰ ਲੱਗ ਰਿਹਾ ਥੋੜਾ ਡਾਰਕ ਹੈ ਨਾ।
ਹਾਂ, ਜਦ ਇਸ ਤਰ੍ਹਾਂ ਲੱਗ ਰਿਹਾ ਨਾ ਡਾਰਕ, ਪਰ ਇਹ ਜਦੋਂ ਅਜੇ ਜਦੋਂ ਗਾਂਡੇ 'ਚ ਪਾਇਆ ਹੋਰ ਡਾਰਕ ਹੋਣਾ ਇਹਨੇ।
ਹਾਂਜੀ। ਅੱਛਾ ਜੀ।
ਜਦੋਂ ਗੋਡੀ ਦੇਵਾਂਗੇ ਫਿਰ ਬਣਨਾ, ਗੋਡੀ ਨਾਲ ਬਣਦਾ।
ਹੂੰ ਹੂੰ ਹੂੰ। ਭਾਜੀ ਇੱਕ ਯੂਪੀ ਵਾਲਾ ਗੁੜ ਹੁੰਦਾ।
ਉਹ ਤੇ ਨਿਰਾ ਕੈਮੀਕਲ ਹੁੰਦਾ ਕਿ ਉਹ ਤੇ ਹੁਣ ਵੇਖੋ ਯੂਪੀ 'ਚੋਂ ਫੋਨ ਆਉਣ ਡਿਆ, ਰਾਮਪੁਰ ਚੋਂ, ਲਖੀਮਪੁਰ ਖੀਰੀ ਚੋਂ, ਵੀ ਸਾਨੂੰ ਗੁੜ ਭੇਜੋ ਜਾਂ ਅਸੀਂ ਲੈਣ ਆਉਣਾ।
ਅੱਛਾ ਜੀ। ਜੀ। ਅੱਛਾ।
ਤੇ ਮੈਂ ਕਿਹਾ ਵੀ ਤੁਸੀਂ ਤੇ ਯੂਪੀ ਹੈ ਹੀ ਗੁੜ ਦਾ ਘਰ।
ਵਾਹ ਜੀ ਵਾਹ। ਹਾਂਜੀ।
ਉਹ ਆਂਦੇ ਪਰ ਪੰਜਾਬ ਨਾਲ ਦਾ ਨਹੀਂ ਮਿਲਦਾ, ਪੰਜਾਬ ਨਾਲ ਦਾ ਨਹੀਂ ਮਿਲਦਾ।
ਪੰਜਾਬ ਨਾਲ ਦਾ ਨਹੀਂ ਮਿਲਦਾ।
ਹੁਸ਼ਿਆਰਪੁਰੋਂ ਫੋਨ ਆਉਂਦਾ, ਗੁਰਦਾਸਪੁਰੋਂ ਫੋਨ ਆਉਂਦਾ ਕਿ ਉੱਥੇ ਉੱਥੇ ਉਹਨੇ ਉਹਨਾਂ ਭਈਏ ਰੱਖੇ ਆ, ਤੇ ਉਹ ਫਿਰ ਭਈਏ ਆਪਣੀ ਮਰਜ਼ੀ ਨਾਲ ਜਿਹੜਾ ਗੁੜ ਤਿਆਰ ਕਰਦੇ ਆ ਕੈਮੀਕਲ ਪਾ ਕੇ ਵਗੈਰਾ।
ਅੱਛਾ ਜੀ। ਅੱਛਾ ਜੀ।
ਇੱਕੋ ਇੱਕੋ ਜਿਹੇ ਸਾਈਜ਼ ਵਾਲੇ ਲਿਆਉਣੇ ਸੀ।
ਇੱਕ ਇੱਕ ਉਹ ਉਹ ਛੋੜੇ ਵਾਲੇ ਉਹ ਸਿੱਟ ਲੈਣੇ ਸੀ ਆਪਾਂ। ਰੁਕ ਜਾ ਰੁਕ ਜਾ ਰੁਕ ਜਾ ਜੀ।
ਹਾਂਜੀ, ਅਜੇ ਰੁਕ ਜਾਓ, ਇੱਥੇ ਰੱਖੋ ਭਾਂਡੇ ਕਿਸੇ 'ਚ ਪਾ ਕੇ ਲਿਆਓ ਧੋ ਕੇ,
ਤੇ ਲਓ ਜੀ, ਅੱਜ ਆਪਾਂ ਹੁਣ ਖਾਵਾਂਗੇ ਆਲੂ ਸਿੱਟ ਕੇ। ਇਹ ਆਲੂ ਆ ਗਿਆ ਤੇ ਨਾਲ ਆ ਪੱਤ ਵਿੱਚ ਪਾਵਾਂਗੇ। ਤੇ ਜੀ ਤੁਸੀਂ ਨਾ ਇੱਕ ਆਹ ਗੁਣ ਲਿਖੇ ਹੋਏ ਆ ਗੁੜ ਖਾਣ ਦੇ, ਇਹ ਥੋੜ੍ਹਾ ਜਿਹਾ ਹੁਣ ਸਾਨੂੰ ਤੁਸੀਂ ਮਾੜਾ ਜਿਹਾ ਇਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਵੀ ਕਿਹੜੇ ਕਿਹੜੇ ਗੁਣ ਜ਼ਿਆਦਾ ਇਹ ਲਾਹੇਵੰਦ ਨੇ।
ਕਿਸੇ ਭਾਂਡੇ 'ਚ ਪਾ ਕੇ ਲਿਆਓ ਧੋ। ਹਾਂਜੀ, ਇਹ ਵੇਖੋ ਜੀ, ਜਿਹੜੇ ਜਿਹੜਾ ਸ਼ੁੱਧ ਗੁੜ ਆ ਨਾ, ਸ਼ੁੱਧ ਹਰ ਇੱਕ ਲਾਈਨ ਦੇ ਨਾਲ ਸ਼ੁੱਧ ਲਿਖਿਆ।
ਹਾਂਜੀ। ਜੀ।
ਪਹਿਲੀ ਗੱਲ ਤਾਂ ਸ਼ੁੱਧ ਹੋਣਾ ਚਾਹੀਦਾ।
ਬਿਲਕੁਲ ਜੀ।
ਸ਼ੁੱਧ ਗੁੜ ਦੇ ਵਿੱਚ ਆਇਰਨ, ਪੋਟਾਸ਼ੀਅਮ, ਕੈਲਸ਼ੀਅਮ, ਫਾਸਫੋਰਸ ਇਹ ਤੱਤ ਹੁੰਦੇ ਆ ਜਿਹੜੇ ਕਿ ਸਾਡੀ ਬਾਡੀ ਨੂੰ ਬਹੁਤ ਜ਼ਰੂਰ ਇਹਨਾਂ ਤੱਤਾਂ ਦੀ, ਤੇ ਸ਼ੁੱਧ ਗੁੜ ਖਾਣ ਨਾਲ ਸਾਡੇ ਤੱਤ ਜਿਹੜੇ ਆ ਪੂਰੇ ਹੁੰਦੇ ਆ ਤੇ ਸਰੀਰ ਨੂੰ ਐਨਰਜੀ ਮਿਲਦੀ ਆ।
ਜੀ। ਜੀ। ਕਿਆ ਬਾਤ ਹੈ ਜੀ। ਪੂਰੇ ਹੁੰਦੇ ਆ। ਵਾਹ ਜੀ ਵਾਹ।
ਇਹਦੇ ਨਾਲ ਖੂਨ ਵੀ ਸਾਡਾ ਸਾਫ਼ ਹੁੰਦਾ, ਪੇਟ ਵੀ ਸਾਡਾ ਸਾਫ਼ ਹੁੰਦਾ, ਤੇ ਇਸ ਕਰਕੇ ਖੂਨ ਦੀ ਕਮੀ ਵੀ ਦੂਰ ਕਰਦਾ।
ਸਾਫ਼ ਹੁੰਦਾ ਜੀ। ਹੂੰ।
ਇਹਦੇ ਨਾਲ ਖਾਣਾ ਜਲਦੀ ਪਚ ਜਾਂਦਾ, ਤੇ ਹੋਰ ਇਹਦੇ ਨਾਲ ਕੁਛ ਡਾਕਟਰ, ਹਾਂਜੀ ਹਾਂਜੀ, ਖੂਨ 'ਚ ਵਾਧਾ ਹੁੰਦਾ।
ਜੀ। ਹਾਂਜੀ। ਖੂਨ 'ਚ ਵੀ ਵਾਧਾ ਹੁੰਦਾ ਇਹਦੇ ਨਾਲ? ਖੂਨ 'ਚ ਵੀ ਵਾਧਾ ਹੁੰਦਾ ਇਹਦੇ ਨਾਲ? ਹੂੰ।
ਤੇ ਇਸ ਕਰਕੇ ਇਹਦੇ ਫਾਇਦੇ ਬਹੁਤ ਨੇ, ਪਰ ਜਿਹੜਾ ਬਿਨਾਂ ਕੈਮੀਕਲ ਤੋਂ ਤਿਆਰ ਕੀਤਾ ਜਾਵੇ।
ਵਾਹ ਜੀ ਵਾਹ। ਜਿਹੜਾ ਬਿਨਾਂ ਕੈਮੀਕਲ ਤੋਂ ਆ।
ਹਾਂਜੀ।
ਕਿਆ ਬਾਤ ਹੈ ਜੀ।
ਤੇ ਡਾਕਟਰ ਕਹਿੰਦੇ ਆ ਵੀ ਯੂਨੀਵਰਸਿਟੀ ਦੀ ਕਿਤਾਬ ਦੇ ਵਿੱਚ ਲਿਖਿਆ ਪ੍ਰੋਪਰ ਇੱਕ ਪੇਜ ਪੈਰਾ ਕਿ ਜਿਹੜੀਆਂ ਗਰਭਵਤੀ ਔਰਤਾਂ ਵਾ, ਉਹਨਾਂ ਦੇ ਵਿੱਚ ਅਨੀਮੀਅਮ ਦੀ ਕਮੀ ਦੂਰ ਹੁੰਦੀ ਆ।
ਹੂੰ। ਅੱਛਾ ਜੀ।
ਹਾਂਜੀ। ਤੇ ਇਸ ਕਰਕੇ ਮੈਂ ਸਾਰੇ ਜਿਹੜੇ ਆ ਖੋੜ ਖੋਣ ਨਾਲ ਜਿਹੜੇ ਆ ਟੌਕਸਿਨ ਖਤਮ ਹੁੰਦੇ ਆ, ਚਮੜੀ ਦੀਆਂ ਸਮੱਸਿਆਵਾਂ ਵੀ ਖਤਮ ਹੁੰਦੀਆਂ।
ਅੱਛਾ ਜੀ। ਵਾਹ ਜੀ ਵਾਹ।
ਹਾਂਜੀ, ਕਾਫੀ ਫਾਇਦੇ ਆ ਇਹਦੇ ਜਿਹੜੇ ਮਤਲਬ ਖਾਧਾ ਜਾਵੇ ਸਹੀ।
ਵਾਹ ਜੀ ਵਾਹ। ਬਾਈ ਜੀ, ਤੁਸੀਂ ਇਹਦੇ ਵਿੱਚ ਦੂਜਾ ਸਰੋਂ ਦਾ ਤੇਲ ਨਹੀਂ ਪਾਉਂਦੇ?
ਨਹੀਂ, ਅਸੀਂ ਪਾਉਂਦੇ ਨਹੀਂ ਸਰੋਂ ਦਾ ਤੇਲ।
ਅੱਛਾ ਜੀ।
ਹਾਂ, ਉਸ ਤਰ੍ਹਾਂ ਹੀ ਬਣ ਜਾਂਦਾ ਵਧੀਆ। ਉਹ ਲਿਸ਼ਕ ਵਾਸਤੇ ਪਾਉਂਦੇ, ਪਰ ਲਿਸ਼ਕ ਉਸ ਤਰ੍ਹਾਂ ਹੀ ਬਣ ਜਾਂਦੀ ਆ।
ਅੱਛਾ ਜੀ।
ਹਾਂਜੀ
ਕਿਆ ਬਾਤ ਹੈ।
ਵੈਸੇ ਦਿਸ ਰਿਹਾ ਵੈਸੇ ਦਿਸ ਰਿਹਾ ਵੀ ਜਿਵੇਂ ਚੂਹਾ
ਹਾਂਜੀ, ਆ ਦਿਸ ਰਿਹਾ।
ਹਾਂ, ਅੱਛਾ, ਮਤਲਬ ਇੱਕ ਇੱਕ ਗੱਲ ਇਹ ਵੀ ਮੰਨਣ ਵਾਲੀ ਆ ਵੀ ਹਰੇਕ ਏਰੀਏ ਦਾ ਗੁੜ ਬਣਾਉਣ ਦੀ ਵੱਖਰੀ ਤਕ- ਤਕਨੀਕ ਹੈ ਜੀ।
ਹੁੰਦਾ ਵਿੱਚ।
ਵੱਖਰੀ ਤਕਨੀਕ ਆ ਜੀ, ਵੱਖਰੇ ਖੇਤ ਦਾ ਇਹੋ ਹੀ ਕਿਸਮ ਜਿਹੜੀ ਆ ਇੱਥੇ ਉਹਦਾ ਜੇ ਗੁੜ ਵਧੀਆ ਬਣਦਾ ਤੇ ਅੰਮ੍ਰਿਤਸਰ ਚੱਲ ਜਾਓ ਉਹਦਾ ਨਹੀਂ ਬਣੂਗਾ।
ਨਹੀਂ ਵਧੀਆ ਬਣੂਗਾ।
ਇੱਕੋ ਕਿਸਮ ਦਾ ਹੀ, ਇੱਕੋ ਇੱਕ ਪਿੰਡ ਵਿੱਚ ਨਹੀਂ ਬਣੂਗਾ।
ਹੂੰ।
ਸਾਡੇ ਪਿੰਡ ਹੀ ਜ਼ਮੀਨ ਕਾਫੀ ਕਿਸਮ ਦੀ ਆ, ਤੇ ਜੇ ਮੰਨ ਲਓ ਵੀ ਇੱਥੇ ਉਹ ਗੁੜ ਬਣਦਾ ਵਾ ਤੇ ਜੇ ਇੱਥੋਂ ਦੋ ਚਾਰ ਕਿਲੋਮੀਟਰ ਦੂਜੀ ਸਾਈਡ ਤੇ ਜਾਈ ਤਾਂ ਨਹੀਂ ਬਣੂਗਾ।
ਅੱਛਾ ਜੀ। ਅੱਛਾ, ਉਹਦਾ ਗੁੜ ਨਹੀਂ ਵਧੀਆ ਬਣਨਾ।
ਜੇ ਉੱਥੇ ਬਣਦਾ ਤੇ ਉਹ ਇੱਥੇ ਨਹੀਂ ਬਣੂਗਾ,
ਹੂੰ।
ਅੱਛਾ।
ਉਹੀ ਕਿਸਮ। ਇਸ ਚੀਜ਼ ਦਾ ਬੜਾ ਫਰਕ ਆ।
ਵਾਹ ਜੀ ਵਾਹ। ਲਓ ਗੁਰਦਿਆਲ ਜੀ, ਆ- ਆਲੂ ਪਾਓ ਵਿੱਚ।
ਲਓ ਜੀ, ਏਦਾਂ ਹੀ।
ਇਹਦੇ ਇਹਦੇ ਹਾਂਜੀ, ਹੋਰ ਕਿਤੇ ਇਹਨੂੰ।
ਇਹ ਲਓ ਜੀ।
ਕਿਆ ਬਾਤ ਹੈ।
ਉਹ ਸੋਨੀ
ਲਓ ਜੀ, ਆਲੂ ਚਲ ਗਏ ਆਪਣੇ ਹੁਣ ਗੁੜ ਦੇ ਵਿੱਚ।
ਰਾਣੀ ਨੂੰ ਆਵਾਜ਼ ਮਾਰੀ।
ਇਹ ਜਦੋਂ ਨਿਕਲਣੇ ਆ ਨਾ ਬਾਹਰ,
ਰਾਣੀ ਨੂੰ ਆਵਾਜ਼ ਮਾਰੀ।
ਮੇਰਾ ਇਹ ਪਹਿਲੀ ਵਾਰੀ ਤਜਰਬਾ, ਮੈਂ ਨਹੀਂ ਕਦੀ ਗ- ਆਲੂ ਵਾਲਾ ਗੁੜ ਖਾ ਕੇ ਵੇਖਿਆ।
ਅਸੀਂ
ਅੱਜ ਵੇਖਦੇ, ਮਤਲਬ ਆਲੂ ਖਾ ਕੇ ਗੁੜ ਵਾਲਾ ਅੱਜ ਦੇਖਦੇ ਆ ਵੀ ਗੁੜ।
ਤੇ ਆਲੂ ਵਾਲਾ ਨਹੀਂ ਇਹ,
ਨਹੀਂ, ਗਾਜਰ ਤਾਂ ਅਸੀਂ ਖਾਧੀ, ਗਾਜਰ ਤਾਂ।
ਮੈਂ ਸੁਣਦਾ ਹੁੰਦਾ ਵੀ ਲੋਕੀ ਗਾਜਰਾਂ ਸੁੱਟ ਲੈਂਦੇ ਆ, ਮੂਲੀਆਂ ਸੁੱਟ- ਗਾਜਰਾਂ।
ਗਾਜਰਾਂ ਸੁੱਟਦੇ ਆ। ਹਾਂ, ਨਹੀਂ ਮੂਲੀਆਂ ਨਹੀਂ, ਗਾਜਰਾਂ ਹੋ ਗਈਆਂ, ਸ਼ੱਕਰਕੰਦੀ ਹੋ ਗਈ,
ਹਾਂ।
ਹਾਂਜੀ,
ਇਹ ਚੀਜ਼ਾਂ ਨੇ।
ਆ ਕੱਢੀਏ,
ਤੁਹਾਨੂੰ ਪਤਾ ਕਿ ਚੂਹਾ ਵੀ ਬਣਦਾ ਇਹਦਾ?
ਕਿਹਦਾ?
ਇਹਦਾ ਚੂਹਾ ਬਣਦਾ ਹੁੰਦਾ ਇੱਕ।
ਅੱਛਾ, ਇਹ ਇੰਨੀ ਛੇਤੀ ਏਡਾ ਮੋਟਾ ਆਲੂ ਹੋ ਜੂ ਸੱਚ?
ਦੇਖਦੇ ਆ, ਪਤਾ ਲੱਗ ਜੂ, ਕਿਉਂਕਿ ਇਹਦੀ ਹੀਟ ਬਹੁਤ ਆ ਨਾ, ਜਿਹੜਾ ਗੁੜ ਗਰਮ ਬਹੁਤ ਜ਼ਿਆਦਾ ਆ।
ਕੱਢ ਦਈਏ ਮੁੜ ਕੇ,
ਉਹਨਾਂ ਨੇ ਇੱਕ ਮਿੰਟ ਕਿਹਾ ਵੀ ਇੱਕ ਮਿੰਟ, ਜਦੋਂ ਇੱਕ ਮਿੰਟ ਰਹਿ ਗਿਆ ਆਪਾਂ ਉਦੋਂ ਕੱਢਣਾ।
ਇਹ ਇਹ ਵੀ ਇੱਕ ਤਰ੍ਹਾਂ ਨਿਸ਼ਾਨੀ ਹੈ ਕਿ ਹਿਸਾਬ ਨਾਲ।
ਹਾਂਜੀ ਹਾਂਜੀ।
ਕੱਢ ਦਈਏ ਮੈਂ ਤੇਰਾ ਕਿ ਨਹੀਂ
ਕੱਢ ਦੋ।
ਕੱਢ ਦੇ।
ਲਓ ਜੀ,
ਆਲੂ ਉੱਥੇ ਕੱਢਣਾ।
ਆ ਉੱਥੇ ਵਿੱਚ ਰਹਿਣਗੇ ਕਿ ਇਹਨਾਂ 'ਚ ਵੈਸੇ ਛੇਕ ਕਰਨੇ ਚਾਹੀਦੇ ਥੋੜੇ ਥੋੜੇ ਨਾ।
ਇਹ ਲੱਗ ਜੂ ਪਤਾ ਵੀ ਕੁਝ ਬਣਦਾ ਇਹਦਾ ਕਿ ਨਹੀਂ।
ਹਾਂ, ਮੈਂ ਉਹ ਕਹਿਣ ਲੱਗਾ।
ਇਹ ਛੇਕ ਕਰ ਦਿੰਦੇ ਨਾ ਸੂਏ ਨਾਲ ਜਾਂ ਕਿਸੇ ਚੀਜ਼ ਨਾਲ, ਫਿਰ
ਹਾਂਜੀ।
ਹਾਂ, ਮੈਂ ਉਹ ਕਹਿਣ ਲੱਗਾ, ਮੈਂ ਕਹਿਣ ਲੱਗਾ।
ਗੁੜ। ਹਾਂਜੀ, ਆ ਗੁੜ ਦਾ ਰਸ ਜਿਹੜਾ ਵਾ ਉਹ ਉਹ ਵਿੱਚ ਵੜ।
ਹਾਂ, ਉਹਦੇ ਵਿੱਚ ਜਾਵੇ ਤਾਂ ਸਹੀ ਕੁਝ।
ਅੱਛਾ, ਉਹ ਜਿਹੜਾ ਚੂਹਾ ਤੁਹਾਨੂੰ ਦੱਸਾਂ, ਜਿਹੜਾ ਚੂਹਾ ਪਤਾ ਕਿੱਦਾਂ ਬਣਦਾ ਭਾਜੀ? ਜਦੋਂ ਇਹਦੇ ਵਿੱਚ ਹੁਣ ਇਹਨੂੰ ਲਾ ਲਿਆ ਨਾ, ਇਹਦੇ ਵਿੱਚ ਜਦੋਂ ਤੁਸੀਂ ਠੰਡੀ ਰਸ ਪਾਉਂਦੇ ਹੋ, ਇਹਦੇ ਵਿੱਚ ਇੱਕ ਨਾ ਜਿਹੜਾ ਅ, ਲੱਗਾ ਹੁੰਦਾ ਗੁੜ ਆ, ਉਹ ਇੱਕ ਕਿਸਮ ਦਾ ਇੱਕ ਉਹ ਅ, ਬਣ ਜਾਂਦਾ ਉਹ ਖਾਣ ਵਾਸਤੇ, ਨਿਆਣੇ ਬੜੇ ਪਸੰਦ ਕਰਦੇ ਹਨ।
ਹਾਂ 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 ਹੂੰ ਗੱਚਕ ਟਾਈਪ ਜੀ।
ਗੱਚਕ ਟਾਈਪ। ਹਾਂ, ਕਰੋ ਕਰੋ ਭੈਣ ਜੀ ਤੁਸੀਂ।
ਆ ਜਾਓ, ਆ ਜਾਓ। ਆ ਰਾਣੀ ਇਹਨਾਂ ਪਰ ਹੁਣੇ ਗੋਡੀ ਨਾਲ ਰੰਗ ਬਣਨਾ ਹੈ,
ਅੱਛਾ ਜੀ, ਮਤਲਬ ਜਿੰਨੀ ਤੁਸੀਂ ਗੋਡੀ ਵਧੀਆ ਕਰੀ ਜਾਣੀ ਹੈ, ਉਨੇ ਨਾਲ ਹੀ ਉਹਦਾ ਰੰਗ ਜ਼ਿਆਦਾ ਵਧੀਆ ਬਣੀ ਜਾਣਾ।
ਉਹਨਾਂ ਜ਼ਿਆਦਾ ਵਧੀਆ। ਨਾ ਗੋਡੀ ਦੇ ਉਹ ਖਰਾਬ ਹੋ ਜੂ, ਸਾਰੀ ਕੀਤੀ ਕਤਰੀ ਖਰਾਬ ਹੋ ਜੂ।
ਅੱਛਾ,
ਬਿਲਕੁਲ।
ਤੇ ਆਹ ਦੇਖ ਸਕਦੇ ਹੋ ਰੰਗ ਤੁਸੀਂ, ਪਹਿਲਾਂ ਰੰਗ ਇਹਦਾ ਨਾਲ ਬਿਲਕੁਲ ਡਾਰਕ ਸੀਗਾ ਤੇ ਹੁਣ ਬਿਲਕੁਲ ਰੰਗ ਜਿਹੜਾ ਹੈ ਇਹਨਾਂ ਦਾ ਪੂਰਾ ਵਧੀਆ ਹੋ ਗਿਆ ਜੀ।
ਹਾਂਜੀ, ਇਹਨੇ ਜਿਉਂ ਜਿਉਂ ਸੁੱਕਣਾ ਹੋਰ ਵਧੀਆ ਹੋ ਜਾਣਾ, ਹੋਰ ਵਧੀਆ ਹੋ ਜਾਣਾ।
ਅੱਛਾ, ਹੋਰ ਵਧੀਆ ਹੋਈ ਜਾਣਾ ਆ। ਅੱਛਾ ਬਾਈ, ਜਿਹੜਾ ਤੁਸੀਂ ਇਹਦੇ ਵਿੱਚ ਬਾਅਦ 'ਚ ਮਿੱਠਾ ਸੋਡਾ ਚੁਟਕੀ ਕੁ ਪਾਇਆ ਆ, ਉਹ ਕੀ ਕਾਰਨ ਹੈ ਉਹਦਾ ਪਾਉਣ ਦਾ?
ਉਹਦਾ ਕਾਰਨ ਵੀ ਦਿੱਖ ਚੰਗੀ ਬਣ ਜਾਂਦੀ ਆ, ਖਾਣ ਦੇ ਵਿੱਚ ਵਧੀਆ ਹੋ ਜਾਂਦਾ, ਸੌਫਟ ਹੋ ਜਾਂਦੀ ਹੋਰ ਚੀਜ਼।
ਅੱਛਾ, ਤੇ ਜਿਹੜਾ ਜਿਹੜਾ ਨਾਲੇ ਬਾਕੀ ਅ, ਮਿੱਠਾ ਸੋਡਾ ਜਿਹੜਾ ਬਾਡੀ ਲਈ ਆ ਜਿੰਨੀ ਕੁ ਲੋੜ ਆ, ਉਹ ਵੀ ਠੀਕ ਹੋ ਜਾਂਦਾ।
ਹਾਂਜੀ, ਉਹ ਵੀ ਠੀਕ ਹੋ ਜਾਂਦਾ। ਖਾਣਾ ਜਲਦੀ ਜਿਸ ਤਰ੍ਹਾਂ ਹਜਮ ਹੋਣ ਦੇ ਵਿੱਚ ਸਹਾਈ ਹੁੰਦਾ, ਸੋਡਾ ਨਾਲ ਹੋਰ ਮਦਦ ਕਰਦਾ
ਓਕੇ, ਹਾਂਜੀ ਹਾਂਜੀ, ਨਾਲ ਹੋਰ ਹੋ ਜਾਂਦਾ।
ਥੋੜ੍ਹਾ ਜਿਹਾ ਰਗੜ ਕੇ।
ਤੇ ਲਓ ਜੀ, ਇੱਧਰ ਪੇਸੀਆਂ ਹੋ ਗਈਆਂ ਸ਼ੁਰੂ ਬਣਨੀਆਂ।
ਆਹੋ, ਉਹਨੇ ਬੋਲਿਆ ਆਂਦਾ ਹੁਣ ਤਕਰੀਬਨ ਤਕਰੀਬਨ ਆਂਦਾ ਕਿਹੜਾ ਨੌਜਵਾਨ ਰਹਿ ਗਿਆ ਵੀ ਜਿਹੜਾ ਟੀਕਾ ਨਹੀਂ ਲਾਉਂਦਾ। ਬੋਲਿਆ ਉਹ ਹੈਂ? ਆਹੋ, ਵੀਡੀਓ ਲੱਭਣੀ ਪੈਣੀ, ਲੱਕੇ ਦੇ ਪੇਜ ਤੋਂ ਲੱਭ ਲਓ।
ਫਾਈਨਲੀ ਹੁਣ ਵਾਰੀ ਆ ਗਈ ਗੁੜ ਦੀ ਟੇਸਟਿੰਗ ਦੀ। ਆਪਾਂ ਗੁੜ ਓਨਾ ਕੁ ਲੈਣਾ ਜਿੰਨਾ ਕੁ ਆਪਾਂ ਨੂੰ ਲੋੜ ਆ ਭਾਈ। ਆਪਾਂ ਚਮਚ ਨਾਲ ਓਨਾ ਕੁ ਚੱਕਣਾ ਇੱਥੋਂ। ਵੈਸੇ ਗੁੜ ਆਪਾਂ ਚਮਚ ਨਾਲ ਚੱਕਣ ਵਾਲਾ ਇਹ ਨਾਇਨਸਾਫੀ ਵਾਲੀ ਗੱਲ ਆ, ਇੱਥੇ ਤਾਂ ਉਹ ਖੁਰਪੇ ਜਿਹੜੇ ਹੁੰਦੇ ਆ ਉਹਨਾਂ ਨਾਲ ਹੀ ਚੱਕਿਆ ਜਾਂਦਾ ਆ। ਤਾਂ ਆਪਾਂ ਫੇਰ ਵੀ ਇੰਨਾ ਕੁ ਗੁੜ ਲੈ ਲਿਆ ਆਪਣੇ ਜੋਗਾ। ਤੇ ਆ ਜਾਓ ਹੁਣ ਸਾਈਡ ਤੇ। ਤੇ ਕਿਉਂਕਿ ਜਿਹੜਾ ਗਮ ਮੇਨ ਗੱਲ ਆ, ਜੇ ਗੁੜ ਸੁੱਕ ਗਿਆ ਨਾ ਤੇ ਉਹਦੀਆਂ ਪ੍ਰੋਪਰ ਜਿਹੜੀਆਂ ਪੇਸੀਆਂ ਨਹੀਂ ਬਣਨੀਆਂ ਤੇ ਉਹ ਥੋੜ੍ਹਾ ਖਰਾਬ ਹੋ ਸਕਦਾ। ਇਸ ਕਰਕੇ ਆਪਾਂ ਹੁਣ ਕਰਦੇ ਹਾਂ ਟੇਸਟ।
ਕਿਉਂਕਿ ਜਿਹੜਾ ਗਰਮ ਗੁੜ ਖਾਣ ਦਾ ਜਿਹੜਾ ਸਵਾਦ ਹੈ ਨਾ, ਉਹ ਵੱਖਰਾ ਹੀ ਹੈ ਭਾਜੀ। ਓਹੋ।
ਹਾਂਜੀ,
ਬਾਈ ਇੱਧਰ ਆਓ।
ਟੇਸਟ ਦੱਸੋ ਜੀ।
ਅਸਲ ਨਾ ਇਹ ਚੀਜ਼ਾਂ ਇੱਦਾਂ ਦੀਆਂ ਨੇ ਵੀ ਅਸੀਂ ਨਾ ਬਾਹਰ ਸ਼ੂਟ ਬਹੁਤ ਕਰਦੇ ਹਾਂ, ਮਤਲਬ ਕਿਤੇ ਕੋਈ ਖਾਣ ਪੀਣ ਵਾਲੀ ਚੀਜ਼ ਆ, ਕਿਤੇ ਕੋਈ ਫਿਸ਼ ਆ ਗਈ, ਕਿਤੇ ਕੋਈ ਬੱਕਰਾ ਆ ਗਿਆ, ਕਿਤੇ ਉਹ ਚੀਜ਼, ਉੱਥੇ ਦਾ ਸਵਾਦ ਹੁੰਦਾ ਆ ਤੜਕੇ ਦਾ। ਇੱਥੇ ਦਾ ਜਿਹੜਾ ਸਵਾਦ ਆ ਨਾ, ਮਿਠਾਸ ਦਾ ਸਵਾਦ ਆ। ਮੇਨ ਗੱਲ ਇਹ ਆ ਵੀ ਜਦੋਂ ਤੁ- ਤੁਸੀਂ ਗੁੜ ਖਾਂਦੇ ਹੋ ਨਾ, ਤੁਹਾਡਾ ਮੂੰਹ ਦੱਸ ਦਿੰਦਾ ਆ, ਤੁਹਾਡੀ ਚਿਹਰਾ ਦੱਸ ਦਿੰਦਾ ਵੀ ਗੁੜ ਦਾ ਅਸਲ ਦੇ ਵਿੱਚ ਸਵਾਦ ਕਿਵੇਂ ਦਾ ਆ।
ਵੀ ਹੁਣ ਅਸਲੀ ਅਸਲੀ ਆ ਕਿ ਨਕਲੀ ਆ, ਸ਼ੁੱਧ ਆ ਕਿ ਸ਼ੁੱਧ ਆ।
ਨਕਲੀ ਆ। ਜਦੋਂ ਮਤਲਬ ਤੁਹਾਡਾ ਸਿਰ ਅ, ਖਾਣ ਲੱਗੇ ਹਿੱਲਣ ਲੱਗ ਪਿਆ ਨਾ, ਮਤਲਬ ਸਮਝ ਲਓ ਵੀ ਤੁਸੀਂ ਤੁਹਾਡਾ ਗੁੜ ਜਿਹੜਾ ਬਹੁਤ ਵਧੀਆ ਹੈ। ਤੇ ਵਾਕਈ ਬਾਈ ਜੀ ਬਹੁਤ ਵਧੀਆ ਗੁੜ ਬਣਾਇਆ ਤੁਸੀਂ, ਬਹੁਤ ਟੇਸਟੀ ਆ।
ਹਾਂਜੀ, ਬਹੁਤ ਧੰਨਵਾਦ।
ਤੇ ਵਾਕਈ ਫਰਕ ਪਤਾ ਲੱਗਦਾ ਆ, ਜਿਹੜੇ ਬੰਦੇ ਰੂਟੀਨ ਦੇ ਵਿੱਚ ਗੁੜ ਖਾਂਦੇ ਨੇ ਨਾ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਅਸਲੀ ਗੁੜ ਤੇ ਨਕਲੀ ਗੁੜ ਦੇ ਵਿੱਚ ਫਰਕ ਕਿੰਨਾ ਹੈ।
ਫਰਕ ਕੀ?
ਠੀਕ ਹੈ ਜੀ। ਤੇ ਇਸ ਕਰਕੇ ਬਾਈ ਜੀ ਹੁਣ ਇੱਕ ਵਾਰੀ ਐਡਰੈਸ ਬੋਲ ਦਈਏ ਆਪਾਂ ਵੀ ਗੁੜ ਲੈਣ ਵਾਸਤੇ ਆਉਣਾ ਕਿੱਥੇ ਪੈਣਾ, ਜਿਹੜੇ ਲੋਕਲ ਬੰਦੇ ਆ ਉਹ ਆ ਕੇ ਲੈ ਕੇ ਜਾ ਸਕਦੇ ਆ ਜੀ।
ਹਾਂਜੀ ਹਾਂਜੀ।
ਐਡਰੈਸ ਬੋਲ ਦਿਓ ਜੀ।
ਐਡਰੈਸ ਜੀ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਸੈਦੋ ਰੋਡ, ਨੇੜੇ ਬਿਜਲੀ ਘਰ।
ਜੀ, ਕਿਆ ਬਾਤ ਹੈ ਜੀ।
ਹਾਂਜੀ।
ਤੇ ਅ, ਛੁੱਟੀ ਵੀ ਹੁੰਦੀ ਕੋਈ?
ਨਹੀਂ ਜੀ, ਛੁੱਟੀ ਕੋਈ ਨਹੀਂ ਜੀ।
ਛੁੱਟੀ ਕੋਈ ਨਹੀਂ,
ਬਾਰਾਂ ਮਹੀਨੇ ਤੀਹ ਦਿਨ, ਜਦੋਂ ਮਰਜ਼ੀ ਕੋਈ ਆ ਸਕਦਾ ਵਾ, ਜਦੋਂ ਮਰਜ਼ੀ ਆ ਸਕਦਾ।
ਜਦੋਂ ਮਰਜ਼ੀ।
ਚਾਰ ਪੰਜ ਮਹੀਨੇ ਤੇ ਪ੍ਰੋਪਰ ਹੀ ਅਸੀਂ ਇੱਥੇ ਰਹਿੰਦੇ ਹਾਂ, ਤੇ ਅੱਗੋਂ ਪਿੱਛੋਂ ਵੀ ਜਿਹੜਾ ਗੁੜ ਜਿਹੜਾ ਸਟਾਕ ਹੁੰਦਾ ਥੋੜ੍ਹਾ ਬਹੁਤਾ ਜਿਹੜਾ ਉਹ ਦੇ ਉਹ ਵੀ ਮਿਲ ਜਾਂਦਾ, ਆਫ ਸੀਜ਼ਨ ਦੇ ਵਿੱਚ ਵੀ ਮਿਲ ਸਕਦਾ।
ਨਹੀਂ, ਅੱਛਾ ਜੀ, ਅੱਛਾ ਉਹ ਵੀ ਉਹ ਵੀ ਮਿਲ ਜਾਂਦਾ ਆ, ਮਤਲਬ ਆਫ ਸੀਜ਼ਨ ਦੇ ਵਿੱਚ ਵੀ ਗੁੜ ਲੈ ਸਕਦੇ ਆ। ਕਿਆ ਬਾਤ ਹੈ ਜੀ, ਆਹ ਗੱਲ ਵਧੀਆ ਬਣੀ ਨਾ ਵੀ ਆਫ ਸੀਜ਼ਨ ਦੇ ਵਿੱਚ ਵੀ ਗੁੜ ਸਟੋਰ ਕਰਕੇ ਰੱਖਿਆ ਹੁੰਦਾ ਹੈ, ਪਰ ਮਿਲੂਗਾ ਜ਼ਰੂਰ।
ਹਾਂਜੀ, ਭਾਵੇਂ ਥੋੜ੍ਹਾ ਮਿਲ ਜੇ, ਮਿਲ ਜਾਊ, ਮਿਲ ਜਾਊ।
ਕਿਆ ਬਾਤ ਹੈ ਭਾਜੀ। ਤੇ ਵਾਕਈ ਜੀ ਹੁਣ ਮੇਨ ਗੱਲ ਆ, ਜੇ ਤਾਂ ਖਾਣਾ ਤੁਸੀਂ ਗਰਮ ਗਰਮ ਗੁੜ, ਤੇ ਫੇਰ ਤਾਂ ਆਓ ਇੱਥੇ ਨਾਲ ਕੋਲ ਬਹਿ ਕੇ ਬਣਵਾ ਲਓ ਤੇ ਨਾਲ ਬਣਵਾ ਕੇ ਲੈ ਜਾਓ, ਨਾਲੇ ਗਰਮ ਗਰਮ ਗੁੜ ਟਰਾਈ ਕਰੋ, ਨਾਲ ਪੀਓ ਰਸ, ਤੇ ਵੱਖਰਾ ਸਵਾਦ ਹੈ ਜੀ। ਤੇ
ਨਾਲੇ ਸਾਰੇ ਓਪਨ ਆ ਜੀ, ਇੱਥੇ ਕੋਈ ਲੁੱਕ ਨਹੀਂ ਗੀ ਕਿ ਜਿੱਥੇ ਅਸੀਂ ਪੈਦਾ ਕਰਦੇ ਹਾਂ, ਤੇ ਜਦੋਂ ਮਰਜ਼ੀ ਆਣ ਕੇ ਕੋਈ ਬਹਿ ਕੇ ਵੀ ਬਣਵਾ ਸਕਦਾ ਜੇ ਕਿਸੇ ਨੇ ਬਣਵਾਉਣਾ।
ਹਾਂ ਬਿਲਕੁਲ, ਕਿਆ ਬਾਤ ਹੈ ਜੀ। ਤੇ ਦੂਜੀ ਗੱਲ ਇੱਕ ਹੋਰ ਵੀ ਆ, ਜੇ ਤੁਹਾਡੇ ਕੋਲ ਆਪਣਾ ਗੰਨਾ ਹੈਗਾ ਤੇ ਉਹ ਵੀ ਲੈ ਕੇ ਆ ਸਕਦੇ ਆ ਨਾ, ਉਹ ਵੀ ਬਣਵਾ ਸਕਦੇ।
ਹਾਂ, ਉਹ ਵੀ ਲੈ ਕੇ ਆ ਸਕਦਾ, ਉਹ ਵੀ ਕਢਵਾ ਸਕਦਾ।
ਬਈ ਉਹਦੀ ਕਿੰਨੀ ਕੁ ਲੈਂਦੇ ਆ ਤੁਸੀਂ ਬਣਵਾਈ?
ਉਹ ਤਾਂ ਅਸੀਂ ਦੋ ਸੌ ਕੁ ਰੁਪਈਆ ਪੱਤ ਦਾ ਲੈਂਦੇ ਹਾਂ, ਪੱਤ ਦਾ ਪੰਜ ਪੀਪਿਆਂ ਦਾ, ਮਤਲਬ ਵੀ ਅੱਸੀ ਕੁ ਲੀਟਰ ਦਾ।
ਦੋ ਸੌ ਰੁਪਇਆ ਪੱਤ ਦਾ। ਅੱਛਾ ਜੀ, ਅੱਸੀ ਲੀਟਰ ਦਾ।
ਹਾਂਜੀ।
ਵਾਹ ਜੀ ਵਾਹ, ਕਿਆ ਬਾਤ ਹੈ।
ਹਾਂ,
ਤੇ ਮੋਬਾਈਲ ਨੰਬਰ ਬਾਈ ਹੁਣਾਂ ਨੇ ਵੈਸੇ ਬੋਲਤਾ, ਇੱਕ ਹੋਰ ਬੋਲ ਦਿਓ ਬਾਈ ਜੀ।
ਚ ਹਾਂ, ਚੁਰਾਨਵੇਂ ਛੇ ਚੁਤਾਲੀ ਉਨਤਾਲੀ ਛੇ ਸੌ ਪੰਜ।
ਆਹੋ।
ਹਾਂਜੀ।
ਤੇ ਸੇ- ਸੋ ਤੁਸੀਂ ਹੁਣ ਨੰਬਰ ਵੀ ਨੋਟ ਕਰ ਲਿਆ, ਐਡਰੈਸ ਵੀ ਦੇਖ ਲਿਆ ਤੇ ਗੁੜ ਵੀ ਤੁਹਾਨੂੰ ਦੱਸ ਦਿੱਤੀ ਆ। ਤੇ ਹੁਣ ਤੁਸੀਂ ਕਰਨਾ ਕੀ ਆ ਜੀ, ਬਸ ਇੱਕੋ ਕੰਮ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਗੁੜ ਲੈਣ ਵਾਸਤੇ ਬਾਈ ਨਾਲ ਸੰਪਰਕ ਕਰ ਲਿਓ, ਕਿਸੇ ਹੋਰ ਜਗ੍ਹਾ ਤੇ ਵੀਡੀਓ ਬਣਾਉਣ ਲਈ ਮੈਨੂੰ ਸੰਪਰਕ ਕਰ ਲਿਓ। ਤੁਹਾਨੂੰ ਪਤਾ ਸਾਡੀ ਵੀਡੀਓ ਜਿਹੜੀ ਆ ਕੋਈ ਪੇਡ ਪ੍ਰਮੋਸ਼ਨ ਨਹੀਂ ਹੁੰਦੀ, ਕੋਈ ਕਿਸੇ ਚੀਜ਼ ਦਾ ਅਸੀਂ ਕਿਸੇ ਕੋਲੋਂ ਪੈਸਾ ਭਰਾਵਾਂ ਕੋਲ ਨਹੀਂ ਲੈਂਦੇ, ਪਰ ਸਿਰਫ ਸਾਨੂੰ ਲੋਕ ਪੰਜਾਬੀ ਭਰਾ ਹੀ ਸਾਨੂੰ ਵੀਡੀਓ ਦੀ ਫੋਨ ਕਰਨ, ਕਿਉਂਕਿ ਅਸੀਂ ਹੋਰ ਕਿਸੇ ਦੀ ਵੀਡੀਓ ਨਹੀਂ ਸ਼ੂਟ ਕਰਦੇ। ਸੋ ਹੁਣ ਤੁਸੀਂ ਕਰਨਾ ਕੀ, ਵੀਡੀਓ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।